ਹਾਂਜੀ, ਆਪਾਂ ਗਲਾਈਆਂ ਪਲਸਤਰ ਕਰਤੀਆਂ ਸੀ। ਇੱਧਰਲੀ ਗਲਾਈ ਦੇ ਉੱਪਰ ਆਪਣੀ ਰਹਿੰਦੀ ਹੈ ਡਬਲ ਕੋਰ ਲਾਉਣ ਵਾਲੀ। ਇੱਧਰ ਆਪਾਂ ਡਬਲ ਕੋਰ ਲਾਤੀ ਤੇ ਇਹਦੀ ਕਟਿੰਗ ਵਗੈਰਾ ਹੁੰਦੀ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਹੁੰਦੀ ਹੈ। ਤੇ ਆਹ ਜਿਹੜੇ ਆਪਣੇ ਚਾਬੀਆਂ ਵੱਜਦੀਆਂ ਡਾਟਾਂ ਦੀਆਂ, ਉਹ ਚਾਬੀਆਂ ਦੇਖੋ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਮਤਲਬ ਪਲਸਤਰ ਕਰ ਰਹੇ ਹਾਂ। ਇਹਦੇ ਉੱਪਰ ਵੀ ਆਪਾਂ ਐ ਡਬਲ ਕੋਰ ਦਿਖਾਈ ਹੈਗੀ, ਡਬਲ ਮਸਾਲਾ ਲਾ ਕੇ। ਤੇ ਫਿਨਿਸ਼ਿੰਗ ਦੇਖੋ ਤੁਸੀਂ, ਮੇਨ ਗੱਲ ਤਾਂ। ਆਪਣੀ ਵੀਡੀਓ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਉੱਪਰ ਬਰਾਂਡਾ ਕਰੀ ਜਾਂਦੇ ਆਂਗੇ ਪਲਸਤਰ ਬਾਹਰਲੇ ਪਾਸਿਓਂ। ਡਿਜ਼ਾਈਨ ਕਾਫੀ ਹੈ, ਕੋਰਾਂ ਕੱਪੜੇ ਤੇ ਤੁਹਾਨੂੰ ਸਾਰੇ ਬਣਦੇ ਦਿਖਾਵਾਂਗੇ ਗੋਲਾ ਵਗੈਰਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੰਗੀ ਲੱਗੀ ਤਾਂ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਕੀ ਇਹ ਕੇਰਾਂ ਉੱਤੋਂ ਉੱਤੋਂ ਕਰਕੇ ਆਪਾਂ ਫੇਰ ਆਹ ਮੋਲਡਿੰਗਾਂ ਕਰਾਂਗੇ। ਮੋਲਡਿੰਗਾਂ ਤੋਂ ਬਾਅਦ ਫੇਰ ਆਪਾਂ ਪਿੱਲਰ ਕਰਨੇ ਆ। ਪਿੱਲਰ ਕੱਚੇ ਕਰਕੇ ਇਹਦੇ ਉੱਤੇ ਲਾਈਨਿੰਗ ਹੈਗੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਆਹ ਮਤਲਬ ਆਹ ਜਿਹੜੇ ਡੱਬੀਆਂ ਨੇ, ਇੱਥੇ ਲੱਗ ਜਾਣਗੇ ਆਪਣੇ ਬੱਲਬ, ਦੂਜੇ ਲੈਂਪ ਹੁੰਦੇ ਆ ਜਿਹੜੇ ਵਾਲ ਲੈਂਪ ਵੱਜਦੇ ਆ, ਉਹ ਲੱਗ ਜਾਣਗੇ, ਪੁਰਾਣੇ ਆਪਣੇ ਕਲਾਸੀਕਲ ਲੁੱਕ ਦੇ ਹੁੰਦੇ ਜਿਹੜੇ। ਤੇ ਬਾਕੀ ਦਿਖਾਵਾਂਗੇ ਕੰਮ ਹੁੰਦਾ। ਤੇ ਮਸਾਲਾ ਇਹ ਕੰਮ ਤੇ ਥੋੜ੍ਹਾ ਜਿਹਾ ਆਪਾਂ ਨੂੰ ਤੇਜ਼ ਲਾਉਣਾ ਪੈਂਦਾ, 2.5 ਕਿੱਕ ਦਾ ਮਸਾਲਾ ਲਾ ਰਹੇ ਹਾਂ ਕੋਰਾਂ ਕਾਰਾਂ ਦਾ ਕਰਕੇ। ਹਾਂਜੀ, ਜਿਹੜੀ ਆਪਾਂ ਡਬਲ ਕੋਰ ਕੱਟਦੇ ਹਾਂ, ਇਹਦੇ ਵਾਸਤੇ ਇੱਕ ਸਿੰਪਲ ਜਿਹਾ ਜੰਤਰ ਬਣਾਇਆ ਹੋਇਆ ਹੈਗਾ, ਦੋ ਮੇਖਾਂ ਲਾ ਕੇ ਤੇ ਆਪਣਾ ਇਹ 2 ਇੰਚੀ ਹੈਗਾ ਪੂਰਾ ਸਪੇਸ ਇਹਦਾ। ਤੇ ਆਪਾਂ ਜੇ ਇਦੋਂ ਚੰਗਾ ਵੀ ਚੀਜ਼ ਬਣਾਉਣੀ ਹੋਵੇ ਤਾਂ ਇਹਦੇ ਵਿੱਚ ਆਪਾਂ ਇੱਥੇ ਬੈਰਿੰਗ ਫਿੱਟ ਕਰ ਸਕਦੇ ਹਾਂ। ਇਹਦੀ ਥਾਂ ਤੇ ਕੋਈ ਲਾ ਕੇ ਸਿਸਟਮ ਜੁਗਾੜ ਲਾ ਕੇ ਇਹਦੇ ਵਿੱਚ ਬੈਰਿੰਗ ਫਿੱਟ ਕਰਕੇ ਤੇ ਉਹ ਬੈਰਿੰਗ ਐਂ ਚੱਲੀ ਜਾਊਗਾ। ਆਪਾਂ ਇੱਦਾਂ ਵੀ ਕਰ ਸਕਦੇ ਹਾਂ। ਤੇ ਨਹੀਂ ਜੇ ਹੱਥ ਦੀ ਕਲਾ ਤਾਂ ਤੁਸੀਂ ਇਕੱਲੀ ਲਾਈਨ ਲਾਈਨ ਆਪਣੀ ਆਪਦੇ ਤਰੀਕੇ ਨਾਲ ਦਿਮਾਗ ਨਾਲ ਮਾਰ ਸਕਦੇ ਹੋ। ਜਦੋਂ ਕੇਰਾਂ ਆਪਣੀ ਐ ਲਾਈਨ ਵੱਜ ਗਈ ਤੇ ਉਸ ਤੋਂ ਬਾਅਦ ਆਪਣੀ ਇਹ ਮਝੋਲੇ ਦੇ ਨਾਲ ਕਟਿੰਗ ਹੋ ਜੂਗੀ। ਆਹ ਦੇਖੋ ਤੁਸੀਂ, ਲਾਈਨ ਵੱਜ ਚੁੱਕੀ ਹੈ ਤੇ ਇਸ ਤੋਂ ਬਾਅਦ ਆਪਣੀ ਐ ਨਾਲ ਨਾਲ ਕਟਿੰਗ ਕਰ ਦਿਆਂਗੇ। ਕੱਟ ਦੇ। ਹਾਂਜੀ, ਦੇਖੋ ਗੱਲ ਬਣਦੀ ਆ ਡਬਲ ਕੋਰ ਲਾ ਕੇ ਗਲਾਈ ਦੀ। ਤੇ ਉਹ ਆਪਣਾ ਪੱਤਾ ਰਹਿ ਗਿਆ ਇਕੱਲਾ, ਜਾਂ ਆਪਾਂ ਕਹਿ ਲਈਏ ਵੀ ਚਾਬੀ ਕਹਿਣੇ ਆ ਜਿਹਨੂੰ ਆਪਾਂ ਡਾਟ ਦੀ। ਤੇ ਇੱਕ ਅੱਜ ਖੁਸ਼ਖਬਰੀ ਦੀ ਗੱਲ ਹੈ ਵੀ ਆਪਣਾ ਲੋਗੋ ਬਣ ਕੇ ਆ ਗਿਆ। ਇੱਕ ਮਿੰਟ, ਜਗਾਉਣੇ ਇਹਨੂੰ।
ਇਹ ਕਰੋ ਜੀ ਚੈੱਕ। ਇਹ ਲੋਗੋ ਲੱਗ ਕੇ ਹੁਣ ਆਪਣੀਆਂ ਵੀਡੀਓ ਆਇਆ ਕਰਨਗੀਆਂ ਤੇ ਜ਼ਰੂਰ ਤੁਸੀਂ ਨਕਲੀ ਅਸਲੀ ਦੀ ਪਹਿਚਾਣ ਕਰਨੀ ਹੈ। ਕੋਈ ਵੀ ਚੀਜ਼ ਫੋਟੋ ਲੱਗੂ ਜਾਂ ਫੋਟੋ ਆਇਆ ਕਰੂ, ਕੁਛ ਵੀ ਆਇਆ ਕਰੂ, ਉਹ ਇਹ ਲੋਗੋ ਲੱਗ ਕੇ ਆਇਆ ਕਰੂਗੀ। ਜ਼ਰੂਰ ਸਪੋਰਟ ਕਰਿਓ। ਤੇ ਆਪਣਾ ਸ਼ੌਂਕੀ ਸਤਨਾਮ ਸਿੰਘ ਨੰਬਰ ਲਿਖਿਆ ਹੋਇਆ ਥੱਲੇ, ਤੇ ਨਾਲੇ ਐਂ ਹੋ ਜਾਂਦਾ ਵੀ ਚੱਲ ਕੰਟੈਕਟ ਕਰਨਾ ਸੌਖਾ ਹੈਗਾ ਆਪਾਂ ਨੂੰ, ਸਪੈਸ਼ਲ ਕੋਈ ਨੰਬਰ ਵਗੈਰਾ ਪਾਉਣ ਦੀ ਲੋੜ ਨਹੀਂ। ਕੱਲ੍ਹ ਆਪਾਂ ਐਂ ਕਰਕੇ ਕੋਰ ਦਿਖਾ ਰਹੇ ਸੀ ਤੇ ਉਹਦੇ ਵਿੱਚ ਇੱਕ ਵੀਰ ਨੇ ਕਮੈਂਟ ਕਰਿਆ, ਕਹਿੰਦਾ ਵੀ ਤੁਹਾਡੀ ਕੋਰ ਹੈ ਜਿਹੜੀ ਇੱਧਰੋਂ ਮੋਟੀ ਦਿਸ ਰਹੀ ਹੈ, ਉੱਧਰੋਂ ਪਤਲੀ, ਮਤਲਬ ਮੋਟਾਈ 'ਚ ਘੱਟ ਦਿਸ ਰਹੀ ਹੈ। ਉਹ ਐ ਨਹੀਂ ਵੀ ਜਦੋਂ ਹੁਣ ਆਪਣੀ ਅੱਖ ਦੇ ਨੇੜੇ ਕੋਈ ਵੀ ਚੀਜ਼ ਹੁੰਦੀ ਆ, ਉਹ ਵੱਡੀ ਹਮੇਸ਼ਾ ਦਿਸੂ, ਦੂਰ ਜਾਊਗੀ ਜਿਉਂ-ਜਿਉਂ ਉਵੇਂ ਬਰੀਕ ਦਿਸੂ, ਛੋਟੀ ਦਿਸੂ। ਤਾਂ ਇਹ ਕੈਮਰਾ ਨੇੜੇ ਲਾਉਣ ਦਾ ਮਤਲਬ ਤਾਂ ਇਹ ਸੀ ਵੀ ਸੇਧ ਦੇਖੋ, ਸਿੱਧੀ ਆ ਕੋਰ, ਉਤਲਾ ਪਾਸਾ ਨਾਲੇ ਨੀਚੇ ਵਾਲਾ ਪਾਸਾ। ਉੱਤੋਂ ਆਪਾਂ ਇਸ ਲੋਟ ਐਂ ਕੋਰ ਮੋੜ ਦਿੰਦੇ ਹੁੰਦੇ ਆ ਜੀ। ਜਿਹੜਾ ਆਹ ਡਾਟ ਦੀ ਚਾਬੀ ਕਹਿ ਲਓ ਚਾਹੇ ਫਾਨਾ ਕਹਿ ਲਓ, ਇਹ ਚੀਜ਼ ਇੱਕੋ ਜਿਹਾ ਬਣਾਉਣ ਦਾ ਹੁਣ ਤਾਹਾਂ ਤਾਂ ਜਿਵੇਂ ਲੈਵਲ ਲੱਗ ਜੂ, ਥੱਲੇ ਵੀ ਲੈਵਲ 'ਚ ਲੱਗ ਜੂ। ਸ਼ੈੱਡਾਂ ਦਾ ਕੀ ਪ੍ਰੋਸੈਸ ਕਰੀਏ, ਇਹ ਤੇ ਸਾਲਤ ਵਗੈਰਾ ਤਾਂ ਲੱਗਦਾ ਹੀ ਨਹੀਂ ਕੋਈ। ਤਾਂ ਇਹਦਾ ਪ੍ਰੋਸੈਸ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ। ਵੈਸੇ ਚਲੋ ਜਿਹੜਾ ਵੀਰ ਭਰਾਵਾਂ ਨੂੰ ਪਤਾ ਉਹ ਲਾਈਕ ਕਰ ਦਿਓ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਿਓ। ਆਪਾਂ ਥੱਲਿਓਂ ਕੀ ਕਰਨਾ, ਥੱਲਿਓਂ ਇਹਦਾ ਵਿਚਾਲਾ ਕਰਨਾ। ਜਦੋਂ ਆਪਣੀ ਕੇਰਾਂ ਇੱਧਰਲੀ ਆਮ ਕੋਰ ਲੱਗ ਗਈ, ਦੂਜੀ ਕੋਰ ਨਹੀਂ, ਕੇਰਾਂ ਜਿਹੜੀ ਇੱਧਰੋਂ ਮੋੜ ਕੇ ਇੱਧਰ ਗਜ ਲਾ ਕੇ ਇੱਧਰੋਂ ਮੋੜਦੇ ਹਾਂ ਆਪਾਂ, ਉਹ ਕੋਰ ਲੱਗ ਗਈ, ਜਦੋਂ ਵਿਚਾਲਾ ਕਰ ਲਿਆ, ਇੱਥੋਂ ਆਪਾਂ ਲੈਵਲ ਖੜਮੇ ਤੇ ਵੀ ਨਿਸ਼ਾਨੀ ਆਪਣੇ ਹੁੰਦੀ ਹੈ, ਜਿਵੇਂ ਸਾਲ ਦੱਸਦਾ ਹੁੰਦਾ ਆਹ ਲੈਵਲ ਹੈ ਜਿਹੜਾ ਉਤਲਾ ਪਾਸਾ ਇਹਦਾ ਐਂ ਧਰ ਕੇ, ਤੇ ਨਹੀਂ ਫਿਰ ਸਾਲ ਦੇ ਵਿੱਚ ਗਜ ਲਾ ਕੇ ਆਪਾਂ ਨਿਸ਼ਾਨੀ ਲਾ ਸਕਦੇ ਹਾਂ। ਉਹ ਲਾ ਕੇ ਤੇ ਉਸ ਤੋਂ ਬਾਅਦ ਆਪਣਾ ਆ ਵੇਖੋ, ਪਹਿਲਾਂ ਆਮ ਸਹੀ ਜੇ ਲੱਗਦਾ ਸੀ ਇਹ, ਤੇ ਜਦੋਂ ਆਪਾਂ ਇਹ ਪ੍ਰੋਸੈਸ ਕਰਿਆ ਤਾਂ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਉਂਗਲ ਦਾ ਫਰਕ ਹੈ ਇੱਧਰ, ਇੱਕ ਇੱਕ ਉਂਗਲ ਮਤਲਬ ਮਾਲ ਹੋਰ ਲੱਗੂਗਾ। ਤਾਂ ਕਰਕੇ ਫਰਕ ਭੋਰਾ ਵੀ ਨਾ ਰਵੇ ਤੇ ਇਹਦੀ ਆਪਾਂ ਇੱਥੋਂ ਇੰਚ ਦੀ ਉਹ ਕੱਟਾਂਗੇ ਕੋਰ। ਡਬਲ ਪਲਾਸਟਰ ਲਾਇਆ ਹੋਇਆ ਇਹ। ਤੇ ਬਾਕੀ ਇੰਨਾ ਕੁ ਕੰਮ ਹੋ ਗਿਆ। ਗੋਲੇ ਵਗੈਰਾ ਦੇਖੋ ਤੁਸੀਂ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।